ਮੁੱਖ ਮੰਤਰੀ ਭਗਵੰਤ ਮਾਨ ਨੇ ਫਤਿਹਗੜ੍ਹ ਸਾਹਿਬ ਦੇ ਸਾਂਝ ਕੇਂਦਰ ਦੀ ਅਚਨਚੇਤ ਚੈਕਿੰਗ ਦੇ ਦੌਰਾਨ ਮੀਡੀਆ ਦੇ ਨਾਲ ਗੱਲਬਾਤ ਕੀਤੀ। ਉਹਨਾਂ ਕਿਹਾ ਕਿ ਲੰਗਰ ਪ੍ਰਥਾ ਸਿੱਖ ਪੰਥ ਦੇ ਵਿੱਚ ਸਦੀਆਂ ਤੋਂ ਚੱਲਦੀ ਆ ਰਹੀ ਹੈ। ਇਸ ਦੇ ਲਈ ਸ਼ਹੀਦੀ ਸਭਾ ਮੌਕੇ ਸਿਰਫ ਸਾਦੇ ਲੰਗਰ ਹੀ ਲਗਾਉਣੇ ਚਾਹੀਦੇ ਨੇ। ਉਹਨਾਂ ਕਿਹਾ ਸਾਨੂੰ ਆਪਣੇ ਬੱਚਿਆਂ ਤੱਕ ਦੁਨੀਆ ਦੀ ਇਸ ਮਹਾਨ ਸ਼ਹਾਦਤ ਦੇ ਬਾਰੇ ਜਾਣਕਾਰੀ ਮੁਹੱਈਆ ਕਰਵਾਉਣੀ ਚਾਹੀਦੀ ਹੈ। ਸੀਐਮ ਨੇ ਕਿਹਾ ਪੰਜਾਬ ਸਰਕਾਰ ਦੇ ਵੱਲੋਂ ਪਹਿਲਾਂ ਹੀ ਐਲਾਨ ਕੀਤਾ ਗਿਆ ਕਿ ਦਸੰਬਰ ਮਹੀਨੇ ਨੂੰ ਸ਼ੋਕ ਦੇ ਮਹੀਨੇ ਵਜੋਂ ਮਨਾਇਆ ਜਾਵੇਗਾ ਅਤੇ ਇਸ ਮਹੀਨੇ ਦੌਰਾਨ ਖੁਸ਼ੀ ਦਾ ਕੋਈ ਵੀ ਸਮਾਗਮ ਨਹੀਂ ਕਰਵਾਇਆ ਜਾਵੇਗਾ। ਦਸੰਬਰ ਦੇ ਆਖਰੀ ਹਫਤੇ ਦੇ ਵਿੱਚ ਛੋਟੀ ਸਾਹਿਬ ਜੀ ਆਂਦੀ ਯਾਦ ਦੇ ਵਿੱਚ ਜੋ ਜੋੜ ਮੇਲ ਹੁੰਦਾ ਹੈ ਫਕਸਲਾ ਉਹਦੇ ਵਿੱਚ ਪੂਰੀ ਦੁਨੀਆ ਤੋਂ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਇੱਥੇ ਨਤਮਸਤਕ ਹੋਣ ਆਉਂਦੇ ਨੇ ਸ਼ਟਾਂਜਲੀ ਦੇਣ ਆਉਂਦੇ ਆ। ਪਿਛਲੀ ਵਾਰ ਵੀ ਅਸੀਂ ਆਡਾ ਉਪਰੰਭਨ ਕੀਤੇ ਸੀ ਐਸਬੀ ਵੀ ਇਹ ਜਿਸ ਤਰ੍ਹਾਂ ਇਹ ਸਾਂਝ ਕੇਂਦਰ ਆ ਕੋਲ ਸਟਾਫ ਸਰੀ ਐਸਐਸਬੀ ਸਾਇਬਾਨ ਨੇ ਦੱਸਿਆ ਕਿ ਇੱਥੇ ਪਾਸਪੋਰਟ ਦੀ ਗੁੰਮਸ਼ੁਦਗੀ ਜਾਂ ਕਿਸੇ ਦੇ ਕਾਗਜ਼ ਗੁੰਮ ਗਏ ਜਾਂ ਕੋਈ ਵਿਦੇਸ਼ ਦੇ ਵਿੱਚ ਜਾਣਾ ਦੇ ਰਹਿਣਾ ਚਾਹੁੰਦਾ ਦੀ ਇੱਥੋਂ ਇਜਾਜ਼ਤ ਦਾ ਜਿਸ ਤਰ੍ਹਾਂ ਲਿਖਿਆ ਹਾਂ ਸੋ ਜਦੋਂ ਸਭਾ ਹੋ ਸ਼ੋਕ ਸਭਾ ਜਿਹੜੀ ਹੈ ਉਹਨਾਂ ਦਿਨਾਂ ਦੇ ਵਿੱਚ ਇਸ ਸਾਂਝ ਕੇਂਦਰ ਨੂੰ ਅਸੀਂ ਗਿਣਤੀ ਬਤਾ ਦੇਣੀ ਹੁੰਦੀ ਪਿਛਲੀ ਵਾਰ ਅਸੀਂ 5 ਕਰਤੀ ਸੀ ਜਗ੍ਹਾ ਜਗ੍ਹਾ ਤੇ ਕੋਈ ਫਰਜ ਕੱਲੋ ਕੋਈ ਬੱਚਾ ਮਾਂ ਪਰੋਂ ਤੋਂ ਵਿਛੜ ਗਿਆ ਜਾਂ ਕੋਈ ਪਰਿਵਾਰ ਦਾ ਜੀ ਕੋਈ ਵਿਛੜ ਗਿਆ ਜਾਂ ਕਿਸਦਾ ਮੋਬਾਈਲ ਚੋਰੀ ਹੋ ਗਿਆ ਜਾਂ ਕੋਈ ਕਾਗਜ਼ਾਤ ਚੋਰੀ ਹੋ ਗਏ ਕਿ ਜਿਵੇਂ ਘਟਨਾਵਾਂ ਹੁੰਦੀਆਂ ਸੋ ਉਹਦੇ ਲਈ ਅਸੀਂ 5 ਤੋਂ ਵੀ ਇਸ ਵਾਰ ਵਧਾਵਾਂਗੇ ਤਾਂ ਕਿ ਜਿੱਥੇ ਉਹ ਜਿਹੜੀ ਕੋਈ ਇਸ ਤਰ੍ਹਾਂ ਦੀ ਘਟਨਾ ਹੋਈ ਉਹਦੇ ਨਾਲ ਹੀ ਪਰ ਨੂੰ ਕਿਤੇ ਨਾ ਕਿਤੇ ਪੁਲਿਸ ਦੀ ਸਹਾਇਤਾ ਮਿਲੇ ਤਾਕਿ ਤੁਸੀਂ ਇੱਕ ਪਕਾਇਦਾ ਲਿਖਾ ਸਕੋ ਉਸ ਦੀ ਦਿਨ ਨਾਲ-ਨਾਲ ਪਾਰਕਿੰਗ ਜਿਹੜੇ ਜਿਹੜੇ ਇਲਾਕਿਆਂ ਚੋਂ ਜਿਹੜੇ ਜਿਹੜੇ ਜ਼ਿਲ੍ਹਿਆਂ ਚੋਂ ਬਹੁਤ ਭਾਰੀ ਗਿਣਤੀ ਦੇ ਵਿੱਚ ਜਿਹੜੇ ਫਟਾਲੀਆਂ ਤੇ ਲੋਕ ਆਉਂਦੇ ਆ ਟੱਕਾ ਦੇ ਲੋਕ ਆਉਂਦੇ ਆ ਉਹਨਾਂ ਦੀ ਪਾਰਕਿੰਗ ਵੀ ਉਸੇ ਹਿਸਾਬ ਨਾਲ ਹੋਵੇ ਕਿ ਉਹ ਕੋਈ ਇਸ ਤਰ੍ਹਾਂ ਦਾ ਨਾ ਹੋਵੇ ਕਿ ਜਿਹੜੇ ਪਟਿਆਲੇ ਵੱਲੋਂ ਆਏ ਨੇ ਉਹ ਇਧਰਲੇ ਪਾਸੇ ਫਿਰਦੇ ਨੇ ਜਿਹੜੇ ਇਧਰੋਂ ਆਏ ਨੇ ਉਦੋਂ ਫਿਰ ਸੋ ਉਹ ਵੀ ਬਕਾਇਦਾ ਤੌਰ ਤੇ ਇੱਕ ਲੜੀਵਾਰ ਜਿਹੜੇ ਜ਼ਿਲ੍ਹਿਆਂ ਦੇ ਨਾਮ ਲਿਖ ਕੇ ਜਗ੍ਹਾ ਜਗ੍ਹਾ ਦੱਸਿਆ ਜਾਊਗਾ ਕਿ ਇਹਨਾਂ ਜ਼ਿਲ੍ਹਿਆਂ ਦੀ ਪਾਰਕਿੰਗ ਜਿਹੜੀ ਆ ਇੱਥੇ ਹੋਊਗੀ ਸੋ ਬਾਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ আর ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਕਮੇਟੀ ਵੱਲੋਂ ਜੋ ਵੀ ਅਲਾਟਮੈਂਟ ਕੀਤੀ ਜਾਂਦੀ ਹੈ ਲੰਗਰ ਦੀ ਜਾਂ ਜੋ ਵੀ ਉਹਨਾਂ ਦੇ ਅਧਾਰ ਖੇਤਰ ਚ ਹੈ ਉਹਦੇ ਵਿੱਚ ਅਸੀਂ ਕੋਈ ਹਸਤਕਸ਼ਪ ਇੰਟਰਫੇਰੈਂਸ ਨਹੀਂ ਕਰਨੀ ਬਲਕਿ ਅਸੀਂ ਸਹਾਇਤਾ ਕਰਾਂਗੇ ਜੋ ਵੀ ਉਹਨਾਂ ਨੂੰ ਚਾਹੀਦੀ ਹੋਊਗੀ ਤਾਂ ਕਿ ਕਿਸੇ ਦਾ ਕੋਈ ਜਗਾ ਪਿੱਛੇ ਲੰਗਰ ਪਿੱਛੇ ਜਾਂ ਕੋਈ ਇਸ ਤਰ੍ਹਾਂ ਦਾ ਕੋਈ ਝਗੜਾ ਨਾ ਹੋਵੇ ਸੋ ਸਾਰੇ ਆਪਣੀ ਸਰਦਾਰ ਦੇ ਫੁੱਲ ਜਿਹੜੇ ਨੇ ਭੇਟ ਕਰਨਾ ਚਾਹੁੰਦੇ ਹਰ ਇੱਕ ਨੂੰ ਹੱਕ ਹੈ ਔਰ ਬਿਨਾ ਕਿਸੇ ਜਿਆਦਾ ਇੰਟਰਫੀਰੈਂਸ ਦੇ ਜਾਂ ਬਿਨਾ ਕਿਸੇ ਝਗੜੇ ਦੇ ਲੜਾਈ ਦੇ ਜਾਂ ਕੋਈ ਅਨਸੁਗਾਮੀ ਹਟਣਾ ਮੰਦੇ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਜੋੜ ਮੇਲ ਹੈ ਕੁਝ ਪਹਿਸ਼ਕਸ਼ਾਂ ਦੀ ਜਾਰੀ ਕੀਤੀ ਗਈ ਹੈ ਦੇ ਵਾਸਤੇ ਤੁਹਾਡੇ ਵੱਲ ਹਾਂਜੀ ਪੁਲਿਸ ਵਾਸਤੇ ਖਾਸ ਤੌਰ ਤੇ ਹੈ ਜੋ ਕਿ ਪੰਜਾਬ ਸਰਕਾਰ ਵੱਲੋਂ ਪਹਿਲਾਂ ਹੀ ਇਹ ਅਨਾਉਂਸਮੈਂਟ ਕਰ ਦਿੱਤੀ ਗਈ ਹੈ ਮੈਂ ਵਿਧਾਨ ਸਭਾ ਦੇ ਵਿੱਚ ਵੀ ਬੋਲਿਆ ਸੀ ਕਿ 20 ਦਸੰਬਰ ਤੋਂ 3 ਦਸੰਬਰ ਤੱਕ ਪੰਜਾਬ ਸਰਕਾਰ ਵੱਲੋਂ ਕੋਈ ਵੀ ਸਰਕਾਰੀ ਜਿਹੜਾ ਫੰਕਸ਼ਨ ਹੈ ਇਸ ਤਰ੍ਹਾਂ ਦਾ ਨਹੀਂ ਹੋਊਗਾ ਜਿੱਥੇ ਕੋਈ ਜਸ਼ਨ ਮਨਾਇਆ ਜਾਣ ਜਾਂ ਖੁਸ਼ੀ ਦਾ ਫੰਕਸ਼ਨ ਹੋਵੇ ਮਾਨ ਸਰ ਇੱਕ ਸੜਕਾਂ ਦੀ ਗੱਲ ਕਰੀਏ ਕਿਉਂਕਿ ਉਹ 10 ਦਿਨ ਜਿਹੜੇ ਨੇ ਉਹ ਸਾਡੇ ਬਜ਼ੁਰਗ ਜਿਹੜੇ ਨੇ ਉਹ ਉਹਨਾਂ ਨੂੰ ਉਹ ਵੀ ਉਹਨੂੰ ਸ਼ੌਕ ਦੇ ਤੌਰ ਤੇ ਬਣਾਉਂਦੇ ਸੀ ਸਾਡੇ ਬਜ਼ੁਰਗ ਜਿਹੜੇ ਸੀ ਉਹ ਉਸ ਪੂਰਾ ਇੱਕ ਹਫਤਾ 21 ਦਸੰਬਰ ਤੋਂ 28 ਦਸੰਬਰ ਤੱਕ ਮੈਂ ਇਸ ਗੱਲ ਦਾ ਚਸ਼ਮਦੀਦ ਗਵਾਹ ਮੇਰੇ ਦਾਦਾ ਮੇਰੇ ਦਾਦੀ ਜੀ ਚਟਾਈ ਪਾ ਕੇ ਥੱਲੇ ਸੌਂਦੇ ਸੀ ਮੰਜੀਆਂ ਤੇ ਨਹੀਂ ਸੌਂਦੇ ਸੀ ਸ੍ਰੀ ਮਾਨ ਸਾਹਿਬ ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਗੁਰੂ ਸਾਹਿਬ ਦਾ ਪੂਰਾ ਪਰਿਵਾਰ ਜਿਹੜਾ ਉਹ ਸ਼ਹੀਦ ਹੋਇਆ ਸੀ ਸੋ ਇਸ ਕਰਕੇ ਪੁਲਿਸ ਵੀ ਪਾਰਿਮਾਤਰਾ ਚਾਸੇ ਇੱਥੇ ਫੋਲਾਈਟ ਕਰਾਵਾਂਗੇ ਇਹ ਤਾਂ ਕਿ ਕੋਈ ਇਸ ਤਰ੍ਹਾਂ ਦੀ ਕੋਈ ਅਨਸਪੰਦ ਨਹੀਂ ਕਰਨਾ ਪਰ ਮੈਂ ਤੁਹਾਡੇ ذریعے ਅੱਜ ਹੀ ਮੈਂ ਜਿੰਨੇ ਵੀ ਸ਼ਰਧਾ ਲੁਆਣਗੇ ਉਹਨਾਂ ਨੂੰ ਅਪੀਲ ਕਰਨੀ ਚਾਹੁੰਦਾ ਤੇ ਕੋਈ ਕਿਸੇ ਕਿਸਮ ਦਾ ਕੋਈ ਤੁਹਾਨੂੰ ਦਿੱਕਤ ਆਉਂਦੀ ਹੈ ਤਾਂ ਤੁਸੀਂ ਤੁਹਾਡੇ ਨਾਲ ਦਾ ਕੋਈ ਨਾ ਕੋਈ ਬੂਤ ਤੁਹਾਨੂੰ ਪਹੁੰਚਦਾ ਜਾਂ ਵਲੰਟੀਅਰ ਆਂਦਾ ਜਾਂ ਮਿਲ ਜੂਗਾ ਗੁਰਦੁਆਰਾ ਸਾਹਿਬ ਵੱਲੋਂ ਕੋਈ ਹੈਲਪ ਸੈਂਟਰ ਬਣਾਏ ਜਾਣਗੇ ਉੱਥੇ ਲਿਖਾਓ ਤੇ ਨੰਬਰ ਦੇ ਉੱਤੇ ਲੋਕ ਆ ਰਹੇ ਲੋਕ ਆ ਰਹੇ ਤੁਹਾਡਾ ਸਭਾ ਇਹ ਜੋੜ ਮੇਲ ਹੈ ਜੋੜ ਮੇਲ ਸਿਰ ਜੋੜ ਕੇ ਗੁਰੂ ਸਾਹਿਬ ਦੇ ਛੋਟੇ ਸਾਹਿਬਜ਼ਾਦਿਆਂ ਦੀ ਔਰ ਮਾਤਾ ਗੁਜਰਕੌਰ ਜੀ ਦੀ ਸ਼ਹੀਦੀ ਨੂੰ ਪਨਾਮ ਕਰਦੇ ਇਹਨੂੰ ਇੱਕ ਕੋਈ ਮੇਲਾ ਜਾਂ ਇਹਨੂੰ ਕੋਈ ਡੀਜੇ ਲਾ ਕੇ ਆਉਂਦੇ ਆ ਜਾਂ ਕੋਈ ਜਲੇਬੀਆਂ ਦੇ ਲੰਗਰਾਂ ਵਾਲਾ ਨਹੀਂ ਹੈਗਾ ਇਹ ਇੱਕ ਸ਼ੋਕ ਸਭਾ ਹੈ ਉਹਨੂੰ ਉਸੇ ਤਰੀਕੇ ਨਾਲ ਆਪਾਂ ਜਿਹੜਾ ਬਣਾਈਏ ਜਿਵੇਂ ਸਾਡੇ ਬਜ਼ੁਰਗਾਂ ਨੇ ਮਾਤਾ ਇੱਕ ਸੜਕਾਂ ਦੀ ਗੱਲ ਤੁਸੀਂ ਲਾਸਟ ਟਾਈਮ ਕਹੀ ਗਈ ਸੀ ਸੜਕਾਂ ਜਿਹੜੀਆਂ ਵਧੀਆ ਕਮਾਈ ਜਾਣਗੇ ਪਰ ਅੱਜ ਕੱਲ ਤਾਂ ਇਹਦੇ ਹਾਲਾਤ ਬਹੁੜੇ ਬੁਰੇ ਨੇ ਤਰ੍ਹਾਂ ਦੇ ਹੜ੍ਹ ਵੀ ਆਏ ਨੇ ਉਹਨਾਂ ਨਾਲ ਵੀ ਬਹੁਤ ਸਾਰੀਆਂ ਸੜਕਾਂ ਜਿਹੜੀਆਂ ਟੁੱਟੀਆਂ ਨੇ ਪਰ ਸਾਡੇ ਵੱਲੋਂ ਪੀਡਬਲੂਡੀ ਨੂੰ ਤੇ ਨਾਲ ਨਾਲ ਲੋਕਲ ਪ੍ਰਸ਼ਾਸਨ ਨੂੰ ਵੀ ਇਹ ਕੁਸ਼ਚਨਾਂ ਨੂੰ ਵੀ ਇਹ ਕਿਹਾ ਗਿਆ ਜਿੱਥੇ-ਜਿੱਥੇ ਇਮੀਡੀਏਟਲੀ ਸੜਕ ਦੀ ਰਿਪੇਅਰ ਕਰਨੀ ਹੈ ਜੇ ਪਾਣੀ ਨੇ 20 ਫੁੱਟ ਤੋੜੀ ਹੈ ਤਾਂ ਉੱਥੇ 40 ਫੁੱਟ ਤੇ ਸਾਈਫਲ ਪਾ ਕੇ ਉਹਨੂੰ ਬਣਾਓ ਮਿਸਟਰ ਤਾਂ ਕਿ ਫਿਊਚਰ ਦੇ ਵਿੱਚ ਵੀ ਪ੍ਰੇਟਾ ਨਾ ਦੇਖੋ 28 ਤਰੀਕ ਦੀ ਕੋਈ ਛੁੱਟੀ ਦਿੱਤੀ ਹੈ ਹਾਂਜੀ ਸਰਕਾਰੀ ਛੁੱਟੀ ਤਾਂ ਸਾਡਾ ਪੰਚ ਬਣਦਾ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਆਪਾਉਣ ਵਾਲੀਆਂ ਪੀੜ੍ਹੀਆਂ ਨੂੰ ਇੱਕ ਐਸੀ ਲਾ ਮਿਸਾਲ ਕੁਰਬਾਨੀ ਵਾਲੇ ਅਸੀਂ ਜਿਹੜੀ ਦੁਨੀਆ ਦੇ ਵਿੱਚ ਕੁਰਬਾਨੀ ਨਹੀਂ ਮਿਲਦੀ 5 ਸਾਲ ਤੇ 7 ਸਾਲ ਇੱਕ ਸਭ ਤੋਂ ਬੜੀ ਦਿੱਕਤ ਜਿਸ ਜ਼ਾਲਮਾਨਾ ਤਰੀਕੇ ਨਾਲ ਉਹਨਾਂ ਨੂੰ ਸ਼ਹੀਦੀ ਹੋਈ ਹੈ ਬੈਠ ਸਕਦਾ ਹੈ ਇਹ ਜਾਨਣਾ ਜ਼ਰੂਰੀ ਹੈ ਇੱਕ ਸਭ ਤੋਂ ਬੜੀ ਜਿਆਦਾ ਸ਼ਰਧਾਂਜਲੀ ਇੱਕ ਦਿੱਕਤ ਆਉਂਦੀ ਹੈ ਜੀ ਇੱਥੇ ਸੂਚੀ ਦਾ ਇੱਥੇ ਸਾਂਝ ਕੇਂਦਰ ਦੇ ਵਿੱਚ ਆਉਂਦੇ ਆ ਬੰਦੇ ਦਾ ਆਧਾਰ ਕਾਰਡ ਵਗੈਰਾ ਮੰਗੇ ਜਾਂਦਾ ਲੇਕਿਨ ਉਹਦਾ ਤਾਂ ਲਾਸ ਹੋ ਜਾਂਦਾ ਇਸ ਕਰਕੇ ਕਈ ਵਾਰ ਐਫ ਆਈ ਆਰ ਵੀ ਨਹੀਂ ਲਿਖੀ ਜਾਂਦੀ ਕੋਈ ਆਧਾਰ ਕਾਰਡ ਜਾਂ ਕੋਈ ਆਈ ਡੀ ਜਾਂ ਕੋਈ ਵੋਟਰ ਆਈ ਡੀ ਜਾਂ ਕੋਈ ਜੇ ਬੰਦੇ ਦਾ ਲਾਸ ਹੀ ਹੋ ਜੇ ਜਿਹੜੀ ਹੈ ਉਹ ਤਾਂ ਜ਼ਰੂਰੀ ਹੈ ਕਿ ਉਹਨਾਂ ਕੋਈ ਆਈਡੀ ਵਗੈਰਾ ਜੇ ਆਧਾਰ ਕਾਰਡ ਬਣਾਉਣ ਵਾਸਤੇ ਵੀ ਇੱਥੇ ਅਸੀਂ ਹੁਣ ਸਰਵਿਸ ਸ਼ੁਰੂ ਕਰ ਰਹੇ ਹਾਂ 10 ਤਰੀਕ ਤੋਂ ਅਸੀਂ ਸ਼ੁਰੂ ਕਰ ਦੇਵਾਂਗੇ ਜਿਹੜਾ ਉਹਦਾ ਨਾਮ ਹੈਗਾ ਭਗਵੰਤ ਮਾਨ ਸਰਕਾਰ ਤੁਹਾਡੇ ਦਰਵਾਜ਼ੇ ਜਦੋਂ ਅਸੀਂ ਵੋਟਾਂ ਵੇਲੇ ਵੋਟਾ ਮੰਗਲ ਜਾਂਦੇ ਆ ਤਾਂ ਫਿਰ ਵੋਟਾਂ ਤੋਂ ਬਾਅਦ ਸਰਕਾਰ ਬਣਨ ਤੋਂ ਬਾਅਦ ਲੋਕਾਂ ਨੂੰ ਸਰਕਾਰ ਦੇ ਦਫ਼ਤਰੇ ੱਤੇ ਨਾ ਖਾਣੇ ਪੈਣ ਸਰਕਾਰ ਫਿਰ ਲੋਕਾਂ ਕੋਲੇ ਜਾਵੇ ਜਿਵੇਂ ਵੋਟਾਂ ਮੰਗਣ ਜਾਂਦੇ ਆ ਤਾਂ ਉਹਦੇ ਵਿੱਚ 42 ਇਹੋ ਜਿਹੇ ਸਰਵਿਸਿਜ਼ ਨੇ ਜਿਹਦੇ ਵਿੱਚ ਤੁਸੀਂ ਇੱਕ ਫੋਨ ਨੰਬਰ ਜਾਰੀ ਕਰ ਦਿੱਤਾ ਹੈ 1076 ਲਾਂਚ ਹੋ ਜੂਗਾ ਅਸਨ ਤੇ ਉਹਦੇ ਤੇ ਫੋਨ ਕਰਕੇ ਤੁਸੀਂ ਪ੍ਰਮਾਨ ਪੱਤਰ ਬਣਾਉਣਾ ਹੈ ਜਾਂ ਕੋਈ ਸਰਟੀਫਿਕੇਟ ਲੈਣਾ ਹੈ ਜਾਂ ਕੋਈ ਅਪਾਇੰਟਮੈਂਟ ਲੈਣੀ ਹੈ ਕਿ ਰਿਸ਼ਤੀ ਕਰਉਣੀ ਹੈ ਜਿਸਨੂੰ ਜ਼ਿਲਦਾਰ ਤੋਂ ਟਾਈਮ ਲੈ ਕੇ ਦੇ ਦੋ ਕਿੰਨੇ ਵਜੇ ਕਿਹੜੇ ਦਿਨ ਆਈਏ ਤੇ ਸਾਰੀਆਂ ਸਰਵਿਸਿਜ਼ ਤੁਹਾਨੂੰ ਤੁਹਾਡੇ ਗੇਟ ਤੇ ਮਿਲਣਗੀਆਂ ਡੋਰ ਤੇ ਮਿਲਣਗੀਆਂ ਔਰ ਦਿੱਲੀ ਦੇ ਵਿੱਚ ਇਹ ਸਫਲ ਤਜਰਬਾ ਅਵੰਗ ਕੇਂਦਰੀ ਵਾਂ ਸਰਕਾਰ ਕਰ ਚੁੱਕੀ ਹੈ ਸੋ ਅਸੀਂ ਇੱਥੇ ਨਹੀਂ ਸ਼ੁਰੂ। ਮਾਨਸਮਾਨਸਾਬਾ ਕੇਵਲਾਂ ਦੇ ਕੇਵਲਾਂ ਦੇ ਕਬਜ਼ੇ ਨੂੰ ਲੈ ਕੇ ਤੁਸੀਂ ਇਹ ਕਹਿੰਦੇ ਸੀ ਬਾਦਲਪੁਰਾਨ ਨੇ ਕੇਵਲ ਦੇ ਕਬਜ਼ਾ ਕੀਤਾ ਹੈ ਪਰ ਅੱਜ ਕੱਲ ਆਮ ਆਦਮੀ ਪਾਰਟੀ ਕੇਵਲਾਂ ਦਾ ਕਬਜ਼ਾ ਕਰ ਰਹੀ ਨੇ ਤੇ ਝੂਠੇ ਬਕਤੀਆਂ ਕਰਨ ਵਾਲੇ ਨਹੀਂ ਅਸੀਂ ਕਬਜ਼ੇ ਛਡਾਉਣ ਵਾਲੇ ਆਏ ਸੀ ਤੁਸੀਂ ਆਪ ਹੀ ਕਹੇ ਬਾਦਲਪੁਰਾਨ ਨੇ ਕਬਜ਼ਾ ਕੀਤਾ ਹੈ ਨਹੀਂ ਪਰ ਅੱਜ ਕੱਲ ਅੱਜ ਉਹਨਾਂ ਦਾ ਕਬਜ਼ਾ ਸੀ ਰੇਤਿਆਂ ਤੇ ਉਹਨਾਂ ਦਾ ਕਬਜ਼ਾ ਸੀ ਠੇਕਿਆਂ ਤੇ ਉਹਨਾਂ ਦਾ ਕਬਜ਼ਾ ਸੀ ਢਾਬਿਆਂ ਤੇ ਉਹਨਾਂ ਦਾ ਕਬਜ਼ਾ ਸੀ ਉਹ ਜਿਉਂ-ਜਿਉਂ ਤੁਸੀਂ ਇਹ ਸਮਝ ਲਓ ਜਿਹੜੇ ਜਿਹੜੇ ਕੰਮ ਵਾਸਤੇ ਅਕਾਲੀ ਦਰਨ ਸਮਝ ਲਓ ਉਹ ਉਹਨਾਂ ਦਾ ਕੰਮ ਧੰਦਾ ਜਿਹੜਾ ਦੱਬਿਆ ਹੋਇਆ ਸੀ ਉਹ ਖੋਇਆ ਜਾ ਰਿਹਾ ਤੇ ਆਮ ਲੋਕ ਕਰਨਗੇ